ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Didar Sandhu ਬਾਰੇ, ਜੋ 1970-80 ਦੇ ਦਸ਼ਕ ਵਿੱਚ ਨਾਮੀ ਗਾਇਕ ਤੇ ਗੀਤਕਾਰ ਰਹੇ। Didar Sandhu ਨੇ ਜ਼ਿਆਦਾਤਰ ਡਿਊਟ ਗਾਣੇ ਗਾਏ ਤੇ ਸਾਥੀ ਗਾਇਕਾਂ ਵਿੱਚ ਸੁਰਿੰਦਰ ਕੌਰ ਤੇ ਅਮਰ ਨੂਰੀ ਵਰਗੀਆਂ ਮਸ਼ਹੂਰ ਫੀਮੇਲ ਆਰਟਿਸਟ ਸ਼ਾਮਿਲ ਰਹੀਆਂ। ਮੁੱਢਲੇ ਜੀਵਨ ਦੀ ਗੱਲ ਕਰੀਏ ਤਾਂ Didar Sandhu ਦਾ ਜਨਮ 3 ਜੁਲਾਈ 1942 ਨੂੰ ਸਿੱਲਾਂਵਾਲੀ ਤਹਿਸੀਲ ਦੇ ਚੱਕ ਨੰਬਰ 133 ਵਿਖੇ ਹੋਇਆ, ਪਰ ਵੰਡ ਤੋਂ ਬਾਅਦ ਇਹਨਾਂ ਦਾ ਪਰਿਵਾਰ ਜਗਰਾਉਂ ਦੇ ਪਿੰਡ ਬੋਡਲਵਾਲਾ ਆ ਕੇ ਵਸ ਗਿਆ ਤੇ 1956 ਵਿੱਚ ਲੁਧਿਆਣਾ ਦੇ ਪਿੰਡ ਭਰੋਵਾਲ ਖੁਰਦ ਸ਼ਿਫਟ ਹੋ ਗਏ। 1966 ਵਿੱਚ ਦੀਦਾਰ ਦਾ ਵਿਆਹ ਅਮਰਜੀਤ ਕੌਰ ਨਾਲ ਹੋਇਆ ਤੇ ਇਹਨਾਂ ਘਰ ਦੋ ਬੱਚਿਆਂ ਨੇ ਜਨਮ ਲਿਆ। ਦੀਦਾਰ ਦੇ ਪੁੱਤਰ ਜਗਮੋਹਨ ਸੰਧੂ ਵੀ ਗਾਇਕ ਰਹਿ ਚੁੱਕੇ ਨੇ। ਕੈਰੀਅਰ ਦੀ ਗੱਲ ਕਰੀਏ ਤਾਂ ਸੰਧੂ ਬੜੀ ਛੋਟੀ ਉਮਰ ਤੋਂ ਹੀ ਕਵਿਤਾ ਵਿੱਚ ਬੜੀ ਰੁਚੀ ਰੱਖਦੇ ਸਨ ਤੇ ਸਕੂਲ ਪੜ੍ਹਦਿਆਂ ਇਹਨਾਂ ਲਿਖਣਾ ਵੀ ਸ਼ੁਰੂ ਕਰਤਾ ਸੀ। ਦੀਦਾਰ ਦਾ ਲਿਖਿਆ ਤੇ ਰਿਕਾਰਡ ਹੋਣ ਵਾਲਾ ਪਹਿਲਾ ਗਾਣਾ ਜੱਟ ਬਾੜਾ ਬੇਦਰਦੀ ਨਰਿੰਦਰ ਬੀਬਾ ਨੇ ਗਾਇਆ ਸੀ। 1962 ਵਿੱਚ ਸਰਕਾਰੀ ਨੌਕਰੀ ਲੱਗ ਗਈ। ਇਸ ਤੋਂ ਬਾਅਦ ਇੱਕ ਥੀਏਟਰ ਕੰਪਨੀ ਵਿੱਚ ਮੁਹੰਮਦ ਸਦੀਕ ਨਾਲ ਮੁਲਾਕਾਤ ਹੋਈ ਤੇ ਸਮੇਂ ਨਾਲ ਦੋਵਾਂ ਦੀ ਦੋਸਤੀ ਵੀ ਹੋ ਗਈ। Didar Sandhu ਦੇ ਲਿਖੇ ਜ਼ਿਆਦਾਤਰ ਸ਼ੁਰੂਆਤੀ ਗਾਣੇ ਨਰਿੰਦਰ ਬੀਬਾ ਤੇ ਮੁਹੰਮਦ ਸਦੀਕ ਨੇ ਹੀ ਗਾਏ, ਪਰ ਮੁਹੰਮਦ ਸਦੀਕ ਵੱਲੋਂ ਗਾਏ Song ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ ਨੇ Didar Sandhu ਦੀ ਮਿਊਜ਼ਿਕ ਇੰਡਸਟਰੀ ਵਿੱਚ ਵੱਖਰੀ ਪਹਿਚਾਣ ਬਣਾਈ। ਇਸ ਤੋਂ ਇਲਾਵਾ ਸੰਧੂ ਸਾਹਿਬ ਨੇ ਜਿਨ੍ਹਾਂ ਸਿੰਗਰਸ ਲਈ ਗਾਣੇ ਲਿਖੇ, ਉਹਨਾਂ ਵਿੱਚ ਬੀਰ ਚੰਦ, ਸੁਰਿੰਦਰ ਕੌਰ, ਰਮੇਸ਼ ਰੰਗੀਲਾ, ਸਾਬਰ ਹੁਸੈਨ, ਕਰਨੈਲ ਗਿੱਲ ਵਰਗੇ ਗਾਇਕ ਸ਼ਾਮਿਲ ਰਹੇ। ਗਾਇਕ ਵਜੋਂ ਪਹਿਲਾ ਗਾਣਾ ਰਿਹਾ ਪਿੰਡ ਦਿਆਂ ਮੁੰਡਿਆਂ ਨੂੰ, ਜੋ ਸਾਥੀ ਗਾਇਕਾ ਸਨੇਹ ਲਤਾ ਨਾਲ ਜੋੜੀ ਵਿੱਚ ਸੀ। ਗਾਇਕੀ ਦੇ ਸ਼ੁਰੂਆਤੀ ਕੈਰੀਅਰ ਵਿੱਚ ਦੀਦਾਰ ਦੇ ਜ਼ਿਆਦਾਤਰ ਗਾਣੇ ਸਨੇਹ ਲਤਾ ਨਾਲ ਹੀ ਰਹੇ, ਪਰ ਕੁਝ ਸਾਲਾਂ ਬਾਅਦ ਸਨੇਹ ਲਤਾ ਦਾ ਵਿਆਹ ਵਿਦੇਸ਼ ਹੋਣ ਕਰਕੇ ਉਹ ਗਾਇਕੀ ਛੱਡ ਗਏ। 1980-82 ਦੇ ਵਿੱਚ ਦੀਦਾਰ ਨੇ ਸੁਰਿੰਦਰ ਕੌਰ ਨਾਲ 20 ਗਾਣੇ ਰਿਕਾਰਡ ਕਰਵਾਏ। ਇਸ ਤੋਂ ਇਲਾਵਾ ਰਮਾ ਵਿਜ ਨਾਮੀ ਹੀਰੋਇਨ ਨੇ ਕਈ ਜਗ੍ਹਾ ਦੀਦਾਰ ਨਾਲ ਸਟੇਜ ਤੇ ਪਰਫਾਰਮ ਵੀ ਕੀਤਾ। 1981 ਵਿੱਚ ਅਮਰ ਨੂਰੀ ਨੇ ਵੀ Didar Sandhu ਨਾਲ ਗਾਉਣਾ ਸ਼ੁਰੂ ਕੀਤਾ ਤੇ ਕਈ ਸਾਲ ਇਹਨਾਂ ਦੀ ਜੋੜੀ ਨੇ ਵੀ ਇਕੱਠਿਆਂ ਗਾਣੇ ਕੀਤੇ। ਇਸ ਦੇ ਨਾਲ ਹੀ ਅਮਰ ਨੂਰੀ ਤੇ Didar Sandhu ਦਾ ਇੱਕ ਅਖਾੜਾ 1986 ਦੀ ਫਿਲਮ ਗੱਭਰੂ ਪੰਜਾਬ ਦਾ ਲਈ ਵੀ ਫਿਲਮਾਇਆ ਗਿਆ। ਆਖਰ 16 ਫਰਵਰੀ 1991 ਨੂੰ 48 ਸਾਲ ਦੀ ਉਮਰ ਵਿੱਚ Didar Sandhu ਦਾ ਦੇਹਾਂਤ ਹੋ ਗਿਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ।